ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Talwara ਤੋਂ ਬਲਾਚੌਰ ਤੱਕ ਜਾਣ ਵਾਲੀ ਕੰਢੀ ਕਨਾਲ ਨਹਿਰ ਦਾ ਪਾਣੀ ਗੜ੍ਹਸ਼ੰਕਰ ਦੇ ਪਿੰਡਾਂ ਨੂੰ ਦੇਣ ਦੀ ਬਜਾਏ ਸੈਲਾ ਖੁਰਦ ਇੱਕ ਨਿੱਜੀ ਮਿਲ ਨੂੰ ਦੇਣ ਦੇ ਕਾਰਨ ਇਲਾਕੇ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪਾਇਆ ਜਾ ਰਿਹਾ ਹੈ। ਇਸ ਸਬੰਧ ਦੇ ਵਿੱਚ ਕਿਸਾਨ ਸਭਾ ਦੇ ਸੂਬਾਈ ਮੀਤ ਪ੍ਰਧਾਨ ਗੁਰਨੇਕ ਭੰਜਲ, ਸੀਟੂ ਦੇ ਸੂਬਾਈ ਮੀਤ ਪ੍ਰਧਾਨ ਮਹਿੰਦਰ ਬੱਡੋਆਣ ਵੱਲੋਂ ਉਕਤ ਸਥਾਨ ਤੇ ਦੱਸਿਆ ਗਿਆ ਕਿ ਤਿੰਨ ਦਹਾਕਿਆਂ ਤੋਂ ਕੰਢੀ ਨਹਿਰ ਵੱਖ-ਵੱਖ ਸਰਕਾਰਾਂ ਵੇਲੇ ਅਣਦੇਖੀ ਦੇ ਸ਼ਿਕਾਰ ਹੋ ਰਹੀ ਹੈ, ਪਰ ਮੌਜੂਦਾ ਸੂਬਾ ਸਰਕਾਰ ਵੱਲੋਂ ਕੁਝ ਸਮਾਂ ਪਹਿਲਾਂ ਇਸ ਨਹਿਰ ਦੇ ਵਿੱਚ ਪਾਣੀ ਛੱਡਣ ਦੇ ਨਾਲ ਕਿਸਾਨਾਂ ਨੂੰ ਆਪਣੀ ਬੰਜਰ ਜ਼ਮੀਨ ਦੇ ਵਿੱਚ ਪਾਣੀ ਪੁੱਜਣ ਦੀ ਆਸ ਬਣ ਗਈ ਸੀ, ਪਰੰਤੂ ਪਿਛਲੇ ਕਰੀਬ 3 ਮਹੀਨਿਆਂ ਤੋਂ ਇਸ ਨਹਿਰ ਦੇ ਪਾਣੀ ਦਾ ਵੱਡਾ ਹਿੱਸਾ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਨੂੰ ਦਿੱਤੇ ਜਾਣ ਦੇ ਕਾਰਨ ਇਲਾਕੇ ਦੇ ਕਿਸਾਨ ਬੇਹੱਦ ਮਾਯੂਸ ਹੋ ਗਏ ਹਨ। ਉਹਨਾਂ ਦੱਸਿਆ ਕਿ ਪਾਣੀ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਨੂੰ ਦਿੱਤੇ ਜਾਣ ਦੇ ਕਾਰਨ ਇਲਾਕੇ ਦੇ ਇੱਕ ਦਰਜਨ ਦੇ ਕਰੀਬ ਪਿੰਡਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ ਅਤੇ ਕੰਢੀ ਕਨਾਲ ਨਹਿਰ ਸੰਬੰਧਿਤ ਵਿਭਾਗ ਦੀ ਅਣਦੇਖੀ ਦਾ ਸ਼ਿਕਾਰ ਹੋਣ ਦੇ ਕਾਰਨ ਸਮੇਂ ਸਿਰ ਦੇਖਭਾਲ ਨਹੀਂ ਕੀਤੀ ਜਾ ਰਹੀ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਨਹਿਰੀ ਵਿਭਾਗ ਅਤੇ ਸਰਕਾਰ ਨੇ ਇਸ ਨਹਿਰ ਦਾ ਪਾਣੀ ਕੁਆਂਟਮ ਪੇਪਰ ਮਿਲ ਨੂੰ ਬੰਦ ਕਰਕੇ ਕਿਸਾਨਾਂ ਨੂੰ ਦੇਣਾ ਸ਼ੁਰੂ ਨਾ ਕੀਤਾ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੀਆਂ ਸਮੂਹ ਜਥੇਬੰਦੀਆਂ ਤੇ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਕਰਨਗੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਜਥੇਬੰਦੀਆਂ ਦੇ ਆਗੂਆਂ ਨੇ ਕੀ ਕਿਹਾ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅਸੀਂ, ਸਾਡੀ ਪਾਰਟੀ ਨੇ, ਸੀਪੀਐਮ ਨੇ, ਕੰਢੀ ਸੰਘਰਸ਼ ਕਮੇਟੀ ਨੇ, ਟ੍ਰੇਡ ਯੂਨੀਅਨ ਨੇ ਮੰਗ ਕੀਤੀ ਸੀ ਵੀ ਇਹ ਜਿਹੜੀ ਨਹਿਰ ਵਾ ਸ਼ਿਵਾਲਿਕ ਪਹਾੜੀ ਦੇ ਨਾਲ ਨਾਲ ਕੱਢੀ ਜਾਵੇ, ਕਿਉਂਕਿ ਉਹਦੇ ਨਿਕਲਣ ਨਾਲ ਜਿਹੜਾ ਥੱਲੇ ਵਾਲਾ ਪਾਸਾ ਜਿਹੜਾ ਰਹਿ ਗਿਆ ਸਿੰਜਣ ਤੋਂ, ਇਹਦਾ ਸਿੰਜਾ ਕੀਤਾ ਜਾ ਸਕਦਾ ਸੀ, ਇਹ ਬੰਜਰ ਤੋਂ ਇਹ ਜ਼ਮੀਨ ਨੂੰ ਵਧੀਆ ਬਣਾਇਆ ਜਾ ਸਕਦਾ ਸੀ। ਪਰ ਸਰਕਾਰਾਂ ਨੇ ਥੱਲੇ ਇਹ ਨਹਿਰ ਬਣਾ ਕੇ ਇੱਕ ਤਾਂ ਜ਼ਮੀਨ ਦਾ ਨੁਕਸਾਨ ਕੀਤਾ ਤੇ ਦੂਜਾ ਜਿਹੜੀ ਸਿੰਚਾਈ ਤੋਂ ਬਗੈਰ ਜ਼ਮੀਨ ਉੱਪਰਲੀ ਸਾਈਡ ਤੇ ਰਹਿ ਗਈ, ਇਹਦੇ ਚੜ੍ਹਦੇ ਪਾਸੇ, ਉਹ ਸਿੰਜੇ ਤੋਂ ਬਗੈਰ ਰਹਿ ਗਈ। ਜੇ ਹੁਣ ਪਾਣੀ ਛੱਡਿਆ ਸਰਕਾਰ ਨੇ ਇਹਦੇ ਵਿੱਚ, ਤਾਂ ਇਹਦਾ ਉਲਟਾ ਸੈਲੇ ਵਾਲੀ ਮਿੱਲ ਨੂੰ ਪਾਣੀ ਦੇ ਦਿੱਤਾ, ਕਿਸਾਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਉੱਪਰ ਲੋ ਪੈਂਦੀ ਆ, ਪੂਰੀ ਧੁੱਪ ਪੈ ਰਹੀ ਆ, ਕਿਸਾਨਾਂ ਨੇ ਮੂਹਰੇ ਫਸਲ ਬੀਜਣੀ ਆ, ਝੋਨੇ ਨੂੰ ਲੱਗਣਾ, ਮੂਹਰੇ ਝੋਨੇ ਲੱਗਣੇ ਆ। ਕਿਸਾਨਾਂ ਨੂੰ ਪਾਣੀ ਨਾ ਦੇ ਕੇ ਸੈਲੇ ਵਾਲੀ ਮਿੱਲ ਨੂੰ ਪਾਣੀ ਦੇ ਦਿੱਤਾ, ਜਦ ਕਿ ਪਾਣੀ ਇਹ ਜ਼ਮੀਨ ਨੂੰ ਲੱਗਣਾ ਸੀ, ਕਿਸਾਨਾਂ ਨੂੰ ਪਾਣੀ ਮਿਲਣਾ ਸੀ, ਤਾਂ ਕਿ ਜਿਹੜੀ ਦੇਸ਼ ਦੀ ਜਿਹੜੀ ਤਰੱਕੀ ਆ ਹੋ ਸਕੇ, ਕਿਸਾਨ ਜਿਹੜਾ ਅੰਨਦਾਤਾ ਆ ਇਹ ਦੇਸ਼ ਦਾ ਢਿੱਡ ਭਰ ਸਕੇ। ਪਰ ਇਹ ਤੋਂ ਉਲਟ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਇਹ ਪਾਣੀ ਕਿਸਾਨਾਂ ਲਈ ਆ, ਕਿਸਾਨਾਂ ਨੂੰ ਦਿੱਤਾ ਜਾਵੇ, ਇਹ ਮਿੱਲ ਨੂੰ ਪਾਣੀ ਨਾ ਦਿੱਤਾ ਜਾਵੇ, ਉਹਦਾ ਬੰਦ ਕੀਤਾ ਜਾਵੇ, ਕਿਉਂਕਿ ਪਾਣੀ ਤੋਂ ਬਗੈਰ ਬੰਦਾ ਜੀ ਨਹੀਂ ਸਕਦਾ। ਇਸ ਕਰਕੇ ਪਾਣੀ ਪਹਿਲ ਦੇ ਆਧਾਰ ਤੇ ਆ।
ਲੋਕਾਂ ਨੇ ਫਸਲਾਂ ਬੀਜਣੀਆਂ, ਇਹਦਾ ਸਿੰਜਾ ਕਰਾਇਆ ਜਾਵੇ, ਰੌਣੀਆਂ ਕਰਾਈਆਂ ਜਾਣ ਤਾਂ ਕਿ ਲੋਕ ਆਪਣੀ ਫਸਲ ਬੀਜ ਸਕਣ। ਅਸੀਂ ਮੰਗ ਕਰਦੇ ਹਾਂ, ਜੇ ਸਰਕਾਰ ਨੇ ਇਹਦੇ ਵੱਲ ਧਿਆਨ ਨਾ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ ਤੇ ਜਿਹੜਾ ਪਾਣੀ ਮਿਲ ਨੂੰ ਦਿੱਤਾ, ਜਿਹੜੀ ਲਾਈਨ ਦੱਬੀ ਆ ਉਹਦੇ ਮਿਲ ਦੇ ਅੰਦਰ ਪਾਣੀ, ਉਹ ਸਾਰਾ ਪਾਣੀ ਉੱਧਰ ਨੂੰ ਜਾ ਰਿਹਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਜੇ ਸਰਕਾਰ ਨੇ ਇਹਨਾਂ ਵੱਲ ਧਿਆਨ ਨਾ ਦਿੱਤਾ, ਇਹਨਾਂ ਗੱਲਾਂ ਵੱਲ ਜੋ ਅਸੀਂ ਕਹੀਆਂ, ਤਾਂ ਅਸੀਂ ਕੁੱਲ ਹਿੰਦ ਕਿਸਾਨ ਸਭਾ, ਕੰਢੀ ਸੰਘਰਸ਼ ਕਮੇਟੀ, CITU trade union, ਖੇਤ ਮਜ਼ਦੂਰ ਯੂਨੀਅਨ ਇਕੱਠੇ ਹੋ ਕੇ ਇਹਦੇ ਖਿਲਾਫ ਤਿੱਖਾ ਸੰਘਰਸ਼ ਕਰਾਂਗੇ।
ਪਾਣੀ ਆਵੇ, ਉਹ ਪਾਈਪਾਂ ਦੀ ਰਿਪੇਅਰ ਹੋਵੇ, ਹਰ ਪਿੰਡ ਤੇ ਹਰ ਖੇਤ ਨੂੰ ਪਾਣੀ ਲੱਗਦਾ ਹੋਵੇ, ਜਿਹਦੇ ਨਾਲ ਜ਼ਮੀਨ ਦਾ ਲੈਵਲ ਜਿਹੜਾ ਪਾਣੀ ਦਾ ਲੈਵਲ ਹੈ ਉਹ ਉੱਚਾ ਹੋਵੇ, ਸਾਡੀ ਇਹ ਮੰਗ ਆ। ਪਰ ਸਰਕਾਰ ਨੇ ਸੈਲਾ ਮਿੱਲ ਨੂੰ ਜਿਹੜਾ ਪਾਣੀ ਇਹਦਾ ਦੇ ਦਿੱਤਾ। ਕਿਸਾਨਾਂ ਦੇ ਬਹੁਤ ਸਾਰੇ ਪਿੰਡਾਂ 'ਚ ਹਜੇ ਪਾਣੀ ਇਹਦਾ ਨਹੀਂ ਮਿਲ ਰਿਹਾ। ਕਿਤੇ ਕਿਤੇ ਕੋਈ ਮੋਘਾ ਚੱਲਦਾ, ਕਿਤੇ ਖਰਾਬ ਆ, ਕਿਤੇ ਰਿਪੇਅਰ ਹੋ ਰਹੀ ਆ। ਅੱਜ ਵੀ ਨਹਿਰ ਦੇ ਵਿੱਚ ਦਰਖਤ ਡਿੱਗੇ ਹੋਏ ਆ, ਟੂਣੇ ਟਾਮਣ ਜਾਂ ਇੱਥੇ ਹੋ ਰਹੇ ਆ। ਉਹਦੇ ਨਾਲ ਇਹ ਕੀ ਹੋ ਰਿਹਾ ਵੀ ਮਤਲਬ ਪਾਣੀ ਰੁਕਣ ਨਾਲ ਨਹਿਰ ਕਿਤੇ ਨਾ ਕਿਤੇ ਟੁੱਟੂਗੀ, ਫੇਰ ਦੁਬਾਰਾ ਉਹਦਾ ਰਿਪੇਅਰ ਦਾ ਕੰਮ ਸ਼ੁਰੂ ਹੋ ਜਾਊਗਾ। ਇਹ ਅਸੀਂ ਕਹਿਣਾ ਚਾਹੁੰਦੇ ਆ, ਇਹਦੇ ਤੇ ਬਕਾਇਦਾ ਮੁਲਾਜ਼ਮ ਰੱਖ ਕੇ ਇਹਦੀ ਦੇਖ ਰੇਖ ਹੋਵੇ, ਜਿੱਥੇ ਕਿਤੇ ਦਰਖਤ ਡਿੱਗਿਆ ਉਹ ਚੱਕਿਆ ਜਾਵੇ, ਜਿੱਥੇ ਕਿਤੇ ਨਹਿਰ ਦਾ ਪਾਣੀ ਆ ਉਹਦੀ ਕੋਈ ਯੋਜਨਾ ਬਣੇ ਕਿ ਕਿਹੜੇ ਪਿੰਡ ਨੂੰ ਕਿੰਨੇ ਤੋਂ ਕਿੰਨੇ ਘੰਟੇ ਆਪਾਂ ਪਾਣੀ ਦੇਣਾ ਹੈ ਤੇ ਉਹ ਅਗਲੇ ਪਿੰਡ ਨੂੰ ਉਹਦਾ ਕਿਹੜਾ ਸਮਾਂ ਉਹਦਾ ਸਾਰਣੀ ਬਣੇ। ਉਹ ਆਪਣੇ ਮਹਿਕਮੇ ਨੂੰ, ਨਹਿਰੀ ਵਿਭਾਗ ਨੂੰ ਕਹਿ ਰਹੀ ਹੈ ਵੀ ਜਿਹੜਾ ਪੰਜਾਬ ਦਾ ਚੱਪਾ ਚੱਪਾ ਸਿੰਜੂ ਕਰਾਰ ਦੇ ਦਿਓ, ਤਾਂ ਕਿ ਜਿਹੜਾ ਸਾਡਾ ਸੁਪਰੀਮ ਕੋਰਟ 'ਚ ਕੇਸ ਚੱਲਦਾ ਉਹਦੇ 'ਚ ਇਹ ਕਿਹਾ ਜਾ ਸਕਦਾ ਤੇ ਇਹ ਭਾਵਨਾ ਵੀ ਇਹਨਾਂ ਦੀ ਇਹ ਲੱਗਦੀ ਹੈ ਵੀ ਜੇ ਕੋਈ ਮੰਗ ਕਰੂਗਾ ਤੇ ਪਾਣੀ ਹਰਿਆਣੇ ਨੂੰ ਦਿੱਤਾ ਜਾਵੇ, ਉਹਨੂੰ ਦਿੱਤਾ ਜਾਵੇ, ਤੇ ਅਸੀਂ ਇਹ ਕਹਿ ਦਿਆਂਗੇ ਵੀ ਪੰਜਾਬ 'ਚ ਜਦੋਂ ਪਾਣੀ ਲੱਗਦਾ ਤੇ ਉਹਨਾਂ ਨੂੰ ਦਿੱਤਾ ਜਾ ਸਕਦਾ। ਇਹ ਮਨਸ਼ਾ ਜਿਹੜੀ ਇਹਦੀ 'ਚ ਲੋਕਾਂ ਨੇ ਸਮਝ ਲਈ ਹੈ ਇਹਦੀ। ਤੇ ਆਪਣੇ ਮੁਲਾਜ਼ਮਾਂ ਨੂੰ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕੀਤਾ ਜਾਂ ਵਰਬਲੀ ਹਦਾਇਤਾਂ ਕੀਤੀਆਂ, ਉਹ ਨਿੰਦਣਯੋਗ ਆ। ਅਸੀਂ ਸਰਕਾਰ ਨੂੰ ਕਹਿੰਦੇ ਤੇ ਮੁਲਾਜ਼ਮ ਰੱਖੇ ਜਾਣ, ਪਾਣੀ ਦਾ ਪ੍ਰਬੰਧ ਹੋਵੇ, ਪਾਣੀ ਛੱਡਿਆ ਜਾਵੇ। ਮਿੱਲ ਵਾਲਾ ਪਾਣੀ ਜੇ ਨਾ ਇਹਨਾਂ ਨੇ ਬੰਦ ਕੀਤਾ ਤਾਂ ਅਸੀਂ ਕਿਸਾਨ ਸਭਾ ਦੀ ਮੀਟਿੰਗ ਕਰਕੇ ਤੇ ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਇਸ ਬਾਰੇ ਸੁਚੇਤ ਕਰਕੇ, ਲਾਮਬੰਦ ਕਰਕੇ SDM ਪੱਧਰ ਤੇ ਜਿਹੜਾ ਇਹਦਾ ਸੰਘਰਸ਼ ਛੇੜਾਂਗੇ ਤੇ ਇਹ ਜਿਹੜੀ ਜ਼ਿੰਮੇਵਾਰੀ ਸਾਰੀ ਸਰਕਾਰ ਦੀ ਹੋਊਗੀ। ਮੈਂ ਮੀਡੀਆ
ਇਹਦੇ ਕੰਢੇ ਦਰਖਤ ਹਨ, ਉਹ ਗਿਰ ਗਏ, ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਹੈ। ਇਹ ਨਹਿਰ 1978 ਦੀ ਮੰਗ ਸੀ, ਜੋ ਬਹੁਤ ਹੀ ਛੋਟੀ ਤੇ ਕਸੂਹਾ ਟਾਈਪ ਹੀ ਸਰਕਾਰ ਨੇ ਬਣਾਈ। ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਨਹਿਰ ਦਾ ਜੋ ਬਾਟਮ ਹੈ, ਉਹਨੂੰ ਕੱਚਾ ਰੱਖਿਆ ਜਾਵੇ। ਇਹ ਜਿਹੜਾ ਪਾਣੀ ਇਹ ਸਿੰਜੂ ਖੇਤਾਂ ਲਈ ਹੀ ਪਾਣੀ ਵਰਤਣ ਯੋਗ ਹੈ ਨਹਿਰ ਇਹ, ਪਰ ਇਹ ਸਰਕਾਰਾਂ ਦੀ ਨਲਾਇਕੀਆਂ ਕਰਕੇ ਇਹ ਨਹਿਰ ਦਾ ਪਾਣੀ ਕੁਆਂਟਮ ਪੇਪਰ ਮਿਲ ਸੈਲਾਂ ਨੂੰ ਦਿੱਤਾ ਜਾਵੇ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਉਹਨੂੰ ਰੱਦ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਇੱਕ ਦੇਖੋ, ਝੋਨੇ ਦਾ ਸੀਜ਼ਨ ਆ ਗਿਆ, ਵੀ ਝੋਨੇ ਦਾ ਸੀਜ਼ਨ ਨੂੰ ਪਾਣੀ ਦੀ ਸਾਨੂੰ ਹੁਣ ਲੋੜ ਆ ਕਿ ਆਪਾਂ ਜ਼ਮੀਨ ਵਾਹਾਂਗੇ। ਇੱਕ ਪਾਸੇ ਕਹਿੰਦੇ ਅਸੀਂ ਅੱਗ ਨਾ ਲਾਈਏ ਫਸਲਾਂ ਨੂੰ, ਜੇ ਫਸਲਾਂ ਨੂੰ ਅੱਗ ਤਾਂ ਹੀ ਲਾਉਂਦੇ ਆ ਲੋਕ ਕਿ ਉੱਪਰੋਂ ਮੀਂਹ ਨਹੀਂ ਪੈ ਰਿਹਾ, ਆਪਾਂ ਪਾਣੀ ਸਾਨੂੰ ਦਿੱਤਾ ਜਾਵੇ ਤਾਂ ਕਿ ਇਹ ਜਿਹੜਾ ਪਾਣੀ ਨਾਲ ਅਸੀਂ ਆਪਣੇ ਖੇਤ ਵਹਾ ਜਾਈਏ, ਵਿੱਚ ਵਾਹ ਸਕਦੇ ਹਾਂ। ਪਾਣੀ ਸਾਨੂੰ ਕੀ ਦੇਣਾ ਸੈਲਾ ਫੈਕਟਰੀ ਨੂੰ। ਮੈਂ ਸੁਣੇ ਸੋ ਪਤਾ ਲੱਗਾ ਵੀ ਕਹਿੰਦੇ ਪਾਈਪਲਾਈਨ ਸੈਲਾ ਫੈਕਟਰੀ ਨੂੰ ਲੱਗ ਰਹੀ ਹੈ ਜੀ। ਵੀ ਉਹ ਦੇਖੋ, ਫੈਕਟਰੀਆਂ ਨੂੰ ਪਾਣੀ ਦੇ ਰਹੇ ਆ, ਕਿਸਾਨਾਂ ਨੂੰ ਪਾਣੀ ਨਹੀਂ ਦੇ ਰਹੇ ਆ ਜੀ। ਬੇਨਤੀ ਆ ਵੀ ਸਰਕਾਰ ਨੂੰ, ਆ ਦੇਖੋ ਦਰਖਤਾਂ ਦਾ ਬੁਰਾ ਹਾਲ ਆ, ਦੇਖੋ ਆ ਸਾਹਮਣੇ ਇੱਕ ਟਾਹਲੀ ਡਿੱਗੀ ਹੋਆ ਜੀ, ਹੋਰ ਬਹੁਤ ਦਰਖਤ ਡਿੱਗੇ ਹੋਆ। ਇਸ ਨਾਲ ਪਾਣੀ ਬਲੌਕ ਹੋਊਗਾ, ਪੈਪ ਸਾਰੇ ਬਲੌਕ ਹੋ ਜਾਊਗੇ। ਆ ਸਾਨੂੰ ਥੱਲੇ ਤੱਕ ਸਾਰੇ ਹੀ ਪਾਈਪਲਾਈਨ ਜਿੰਨੇ ਵੀ ਸੀਗੇ ਸਭ ਬਲੌਕ ਹੋਏ ਹੋਆ। ਬੇਨਤੀ ਹੈ ਸਰਕਾਰ ਨੂੰ ਵੀ ਇਹ ਜਲਦੀ ਤੋਂ ਜਲਦੀ ਇਹ ਪਾਣੀ ਛੱਡਿਆ ਜਾਵੇ ਤੇ ਤਾਂ ਕਿ ਲੋਕ ਪਾਣੀ ਨਾਲ ਸਿੰਜ ਸਕਣ ਤੇ ਆਪਣੇ ਗਾਹਾਂ ਝੋਨੇ ਦੀ ਤਿਆਰੀ ਕਰ ਸਕਣ।